ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਜਨਜਾਤੀਆਂ ਤੇ ਹੋਰ ਪਿਛੜੇ ਵਰਗਾਂ ਤੇ ਘੱਟ ਗਿਣਤੀਆਂ ਦੀ ਸ਼ੁਭ ਚਿੰਤਕ ਭਾਜਪਾ ਜੋਤੀਬਾ ਫੁੱਲੇ, ਬੀ ਆਰ ਅੰਬੇਦਕਰ ਤੇ ਚੌਧਰੀ ਚਰਨ ਸਿੰਘ ਵਰਗੇ ਸਮਾਜ ਸੁਧਾਰਕਾਂ ਦੇ ਸੁਪਨਿਆਂ ਨੂੰ ਪੂਰਾ ਕਰ ਰਹੀ ਹੈ। ਭਾਜਪਾ ਨੇ ਓਬੀਸੀ ਤੇ ਐਸਟੀ ਭਾਈਚਾਰਿਆਂ ਨੂੰ ਟਿਕਟਾਂ ਵੰਡਣ ਵਿੱਚ ਕਾਂਗਰਸ ਨਾਲੋਂ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨਸ ਵਿੱਚ ਬਿਹਤਰ ਪ੍ਰਦਰਸ਼ਨ ਕੀਤਾ ਸੀ। ਭਾਜਪਾ ਨੇ ਇੱਕ ਸੌ ਸਤਾਰਾਂ ਓਬੀਸੀ ਉਮੀਦਵਾਰਾਂ, ਪਚੱਤਰ ਐਸਸੀ ਉਮੀਦਵਾਰਾਂ ਤੇ ਚੁਤਾਲੀ ਐਸਟੀ ਉਮੀਦਵਾਰਾਂ ਨੂੰ ਟਿਕਟਾਂ ਵੰਡੀਆਂ ਸਨ। ਛੱਤੀਸਗੜ੍ਹ ਦੇ ਮੁੱਖ ਮੰਤਰੀ ਵਿਸ਼ਨੂੰ ਦਿਓ ਸਾਈ ਕੰਵਰ ਭਾਈਚਾਰੇ ਨਾਲ ਸੰਬੰਧਿਤ ਹਨ, ਜੋ ਕਿ ਐਸਟੀ ਜਨਜਾਤੀ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸੈਣੀ ਜਾਤੀ ਨਾਲ ਸੰਬੰਧਿਤ ਹਨ, ਜਿਨ੍ਹਾਂ ਨੂੰ ਹੋਰ ਪਿਛੜੇ ਵਰਗ ਸ਼੍ਰੇਣੀ ਅਧੀਨ ਸ਼੍ਰੇਣੀਬੱਧ ਕੀਤਾ ਗਿਆ ਹੈ। ਓਡੀਸ਼ਾ ਦੇ ਪੰਦਰਵੇਂ ਮੁੱਖ ਮੰਤਰੀ ਮੋਹਨ ਚਰਨ ਮਾਝੀ ਸੰਤਲ ਕਬਾਇਲੀ ਭਾਈਚਾਰੇ ਤੋਂ ਹਨ, ਜਿਨ੍ਹਾਂ ਨੂੰ ਅਨੁਸੂਚਿਤ ਜਨਜਾਤੀ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ। ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਜਾਦਵ ਜਾਦਵ ਜਾਤੀ ਨਾਲ ਸੰਬੰਧਿਤ ਹਨ, ਜੋ ਕਿ ਓਬੀਸੀ ਸ਼੍ਰੇਣੀ ਦੇ ਅਧੀਨ ਹਨ। ਵਿਰੋਧੀ ਪਾਰਟੀਆਂ ਹਫੜਾ ਦਫੜੀ ਵਿੱਚ ਹਨ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਦੇਸ਼ ਵਿੱਚ ਰਾਜਨੀਤੀ ਕਰਨ ਦੇ ਤਰੀਕੇ ਨੂੰ ਬਦਲ ਦਿੱਤਾ ਹੈ। ਪਹਿਲਾਂ ਇਹ ਜਾਤ, ਧਰਮ, ਖੇਤਰ ਤੇ ਆਧਾਰਿਤ ਸੀ। ਕਾਂਗਰਸ ਨੇ ਭਰਾ ਨੂੰ ਭਰਾ ਦੇ ਵਿਰੁੱਧ ਖੜ੍ਹਾ ਕੀਤਾ। ਪ੍ਰਧਾਨ ਮੰਤਰੀ ਮੋਦੀ ਦੇ ਅਧੀਨ ਵਿਕਾਸ ਦੀ ਰਾਜਨੀਤੀ ਨੇ ਕੇਂਦਰ ਮੰਚ ਲੈ ਲਿਆ ਹੈ। ਲੋਕ ਵਿਕਾਸ ਨਾਲ ਜੁੜੇ ਰਹਿਣਾ ਚਾਹੁੰਦੇ ਹਨ। ਰਾਜਨੀਤੀ ਹੁਣ ਵੋਟ ਬੈਂਕ ਤੇ ਤੁਸ਼ਟੀਕਰਨ ਤੇ ਨਹੀਂ, ਸਗੋਂ ਰਿਪੋਰਟ ਕਾਰਡ ਤੇ ਜ਼ਿੰਮੇਵਾਰੀਆਂ ਨਿਭਾਉਣ ਦੀ ਯੋਗਤਾ ਤੇ ਆਧਾਰਿਤ ਹੋ ਗਈ ਹੈ।